ਸਵੇਰੇ 6 ਵਜੇ ਦੇ ਕਰੀਬ ਪਟਿਆਲਾ ਦੀ ਜੰਡ ਗਲੀ ਵਿਖੇ ਕ੍ਰਿਆਨੀ ਦੀ ਦੁਕਾਨ ਨੂੰ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ ਜਿਸ ਨਾਲ ਦੁਕਾਨ ਦੇ ਵਿੱਚ ਪਿਆ ਸਾਰਾ ਸਮਾਨ ਜਲ ਕੇ ਰਾਖ ਹੋ ਗਿਆ ਜਦੋਂ ਇਸ ਘਟਨਾ ਬਾਰੇ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਅਸੀਂ ਬਹੁਤ ਗਰੀਬ ਹਾਂ ਲੋਨ ਲੈ ਕੇ ਅਸੀਂ ਦੁਕਾਨ ਚਲਾ ਰਹੇ ਸੀ ਇਸ ਦੁਕਾਨ ਦੇ ਨਾਲ ਹੀ ਸਾਡਾ ਘਰ ਦਾ ਖਰਚਾ ਚੱਲਦਾ ਸੀ ਦੁਕਾਨ ਮਾਲਿਕ ਨੇ ਸਰਕਾਰ ਅਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲਾ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਪਰਿਵਾਰ ਦੇ ਮੈਂਬਰ ਨਾਲ ਮੁਲਾਕਾਤ ਕੀਤੀ ਤੇ ਮਦਦ ਕਰਨ ਦਾ ਆਸ਼ਵਾਸ਼ਣ ਦਿੱਤਾ ਨਾਮ ਤੁਹਾਡਾ ਮਾਤਾ ਜੀ ਸੰਤੋਸ਼ ਸਤਨਾਬ ਦੁਕਾਨ ਦਾ ਅੱਗ ਲੱਗੀ ਆ ਹਾਂਜੀ ਹਾਂਜੀ ਕਾਰਨ ਕੀ ਸਮਝਦੇ ਆਂ ਕਾਰਨ ਕੀ ਸਮਝਦੇ ਆਂ ਜੀ ਬਸ ਲਾਈਟ ਜਰਾ ਬਲਦੇ ਸੀ ਬੁਜਰੀ ਸੀ ਮਤਲਬ ਫਲਾਈਟ ਦੀ ਉਹ ਟਿੰਟ ਮਾਰ ਰਹੀ ਸੀ ਕਿ ਉਸ ਦਿਨਾਂ ਸੋਰਟ ਚੱਕਰ ਹੋ ਗਿਆ ਬਸ ਕਿੰਨੇ ਵਜੇ ਦਾ ਨਾਮ ਹੈ ਇਹ ਸਵੇਰੇ 6 ਵਜੇ ਦਾ ਸੀ ਹਾਂਜੀ ਮੰਗ ਕੇ ਮੰਗਦੇ ਹੁਣ ਸੀ ਹਾਂਜੀ ਮੰਗ ਮੰਗਦੇ ਕਿ ਹੁਣ ਸਾਡੇ ਕੋਲ ਪੁੱਛਣ ਨਹੀਂ ਰਿਹਾ ਅਸੀਂ ਸਮਝ ਰੋਟੀ ਤੇ ਕਿ ਕਿਸੰਦੇ ਮਤਲਬ ਹੋ ਗਏ ਤੇ ਜਿੰਨੇ ਵੀ ਹੋ ਸਕੇ ਸਾਡੇ ਸਾਰੇ ਸੰਸਥਾਵਾਂ ਸਾਡੀ ਮਿਲ ਕੇ ਸਾਡੀ ਮਦਦ ਕਾਣਾ ਨਾਮ ਹਟਾਈ ਬਲਿਸ਼ ਕੁਮਾਰ ਖੰਨਾ ਐਕਸ ਲੈਮ ਸੀ ਦਾ ਨਾਂ ਦਾ ਇਹ ਕੰਮ ਕਰਦਾ ਮੈਂ ਇਹ ਕਾਂਗਰਸ ਬਈ ਦੁਖ ਤ 6 ਮਹੀਨੇ ਬਾ ਇਹ ਦੂਸਰੀ ਘਟਨਾ ਹੈ ਪਹਿਲਾਂ ਹਮਾਰਾ ਪੁੱਤ ਜੇ ਦਾ ਦਿਹਾਂਤ ਹੋ ਗਿਆ 5 ਮਿੰਟ ਮਾ ਉਸਕੇ ਬਾਅਦ ਮੈਂ ਬਹੁਤ ਦੁਖਤ ਰਹਿਦਾ ਮੈਂ ਕੋ ભગવાન ਦਾ ਅਸੀ ਸ਼ੁਕਰ ਕਰਦੇ ਆ ਬਈ 1 ਲੱਖ ਹੀ ਸਾਢੇ ਕਰਕੇ ਪਰਿਵਾਰ ਦੇ ਬੰਦੇ ਬਾਹਰ ਨਿਕਲ ਗਏ ਇਸ ਕਰਕੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਾਕੀ ਇਹ ਬਹੁਤ ਨੁਕਸਾਨ ਹੋਇਆ ਇਸ ਦਾ ਪ੍ਰਧਾਨ ਜੀ ਨੇ ਗਿਆ ਵੀ ਪਾਰਟੀ ਦੇ ਉੱਪਰ ਉੱਠ ਗਏ ਜਿੰਨੀਆਂ ਵੀ ਸੰਸਥਾ ਸਹਾਇਤਾ ਕਰੋ ਜਿੰਨੀ ਸਹਾਇਤਾ ਹੋ ਸਕੇਗੀ ਅਸੀਂ ਪਰਿਵਾਰ ਕੀ ਤਰ੍ਹਾਂ ਵੀ ਕਰਾਂਗੇ ਤੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਕੰਮਕਾਰ ਦਵਾਦਾ ਚਾਲੂ ਕਰਾਂਗੇ ਮੈਂ ਤੁਹਾਡਾ ਵੀ ਜੋ ਪੀਟੀਏ ਆਇਆ ਚੈਨਲ ਆਇਆ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਸਾਡੀ ਨੂਰ ਜਿਹੜੀ ਹੈ ਸਾਰੇ ਪੰਜਾਬ ਮੈਂ ਸਾਰੇ ਹਿੰਦੁਸਤਾਨ ਮੈਂ ਜਾਏਗੀ ਜੈ ਹਿੰਦ ਮੇਰਾ ਪਤੀਜਾ ਲੱਗਦਾ ਜੀ ਕੰਮ ਕੀ ਸਮਝਦੇ ਆ ਦੁਕਾਨ ਦਾ ਦੁਕਾਨ ਦਾ ਜੀ ਉਹ ਦੇਖੋ ਗਰਮੀ ਇੰਨੀ ਹੈ ਪ੍ਰਧਾਨ ਜੀ ਨੇ ਵੀ ਇਹੀ ਕਿਹਾ ਵੀ ਗਰਮੀ ਕਰਕੇ ਟਾਣਾ ਤੁਰਾ ਵੀ ਅੱਜ ਕੱਲ ਤੁਹਾਨੂੰ ਪਤਾ ਹੈ ਵੀ ਏਸੀ ਕਰਮਾ ਚੱਲਦੇ ਆ ਏਸੀ ਵੀ ਫੂਕਿਆ ਦੋ ਫ੍ਰੀਜ ਦੇ ਉਹ ਵੀ ਫੂਕੇ ਐਲਡੀ ਵੀ ਫੂਕੀ ਹੋ ਕਾਫੀ ਜਿੰਨਾ ਵੀ ਮਾਲ ਦਾ ਬਚਾਰੇ ਦਾ ਸਾਰਾ ਨੁਕਸਾਨ ਹੋ ਗਿਆ 1 ਲੱਖ ਤੋਂ ਡੋਲਾ ਪੈਣ ਕਰਕੇ ਸਾਰਾ ਪਰਵਾਸ ਬਾਹਰ ਨਿਕਲਿਆ ਨਹੀਂ ਜਾਨੀ ਵੀ ਕੋਈ ਨੁਕਸਾਨ ਹੋ ਸਕਦਾ ਦਾ ਬਜ਼ੁਰਗ ਆਦਮੀਆਂ ਦਾ ਇਸ ਕਰਕੇ ਮੈਂ ਤਾਂ ਇਹੀ ਭਗਵਾਨ ਦਾ ਸ਼ੁਕਰ ਕਰਦਾ ਵੀ ਚਲੋ ਸਭ ਰੰਗ ਮਿਲ ਗਏ ਮੁੰਡੇ ਨੂੰ ਅਰੇ ਨਾ ਪਰਵਾਸ ਨੂੰ ਵੀ ਅਸੀਂ ਖੜਾ ਕਰਨ ਦੀ ਕੋਸ਼ਿਸ਼ ਕਰਾਂਗੇ ਜੈ ਜੀ ਪ੍ਰਧਾਨ ਜੀ ਅੱਜ ਉਹ ਪੰਚਾਇਤਾਂ ਦੇ ਲਈ ਮਿਲਾਨ ਦਾ ਪਿਆਜਾ ਲੈਣਾ ਬੀਤੀ ਵੀ ਬੜੀ ਦੁਖਦ ਘਟਨਾ ਹੈ ਪਰਿਵਾਰ ਦਾ ਜਿਹੜੀ ਦੁਕਾਨ ਸੀ ਤੇ ਪਿੱਛੇ ਮਕਾਨ ਹੈ ਇਹ ਬੜੀ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਸਾਰਾ ਸਮਾਨ ਪਰਮਾਤਮਾ ਦੀ ਬਸੇਹੀ ਕਿਰਪਾ ਵਿੱਚ ਚਲੋ ਜਾਨ ਮਾਨ ਦਾ ਕੋਈ ਨੁਕਸਾਨ ਨਹੀਂ ਹੋਇਆ ਜਾਨ ਬਚ ਗਈਆਂ ਪਰ ਪਰਿਵਾਰ ਦਾ ਪਹਿਲਾਂ ਹੀ ਇਹ ਸੰਘਰਸ਼ ਕਰ ਰਹੇ ਸੀ ਆਪਣੇ ਰੋਜ਼ਮਰਾਂ ਜਿਹੜੀਆਂ ਲੋੜਾਂ ਨੂੰ ਪੂਰੀਆਂ ਕਰਨ ਦੀ ਖਾਤਰ ਤੇ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਤਾਂ ਇਹੀ ਗੱਲ ਕਰੂੰਗਾ ਵੀ ਜਿਲਾ ਕਾਂਗਰਸ ਕਮੇਟੀ ਪਟਿਆਲਾ ਇਹਨਾਂ ਦੇ ਨਾਲ ਖੜੀ ਹੈ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਪਰਿਵਾਰ ਦੀ ਮਦਦ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਹ ਅਸੀਂ ਕਰਾਂਗੇ ਔਰ ਨਾਲ ਮੈਂ ਸਾਰੇ ਜਿਹੜੀ ਸਵਾਸ ਸੇਵੀ ਸੰਸਥਾਵਾਂ ਮ ਵੀ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰੀਏ ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਦਾ ਨੁਕਸਾਨ ਹੋਇਆ ਹੈ ਕਾਰਨ ਕੀ ਸਮਝਦੇ ਹੋ ਦੇਖੋ ਕਾਰਨ ਤਾਂ ਗਰਮੀ ਬਹੁਤ ਬੈਰੀ ਹੈ ਪਹਿਲਾਂ ਵੀ ਪਟਿਆਲੇ ਚ ਦੋ ਤਿੰਨ ਘਟਨਾਵਾਂ ਅੱਗ ਲੱਗਣ ਦੀਆਂ ਹੋਗੀਆਂ ਤੇ ਉਹ ਤਾਂ ਜਿਹੜੇ ਪੂਰੇ ਹਾਜ਼ਰ ਸੀ ਉਹ ਹੀ ਦੱਸ ਸਕਦੇ ਨੇ ਵੀ ਕੀ ਕਾਰਨ ਹੈ ਪਰ ਹੈ ਦੁਖਦ ਘਟਨਾ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼